ਨਿਊਜ਼ ਬਾਣੀ YouTube channel ਤੇ ਆਪ ਦਾ ਸਵਾਗਤ ਹੈ। ਹਰਿਆਣਾ ਵਿੱਚ 60 ਕਿਲੋਮੀਟਰ ਪ੍ਰਤੀ ਘੰਟਾ ਰਫ਼ਤਾਰ ਦੇ ਨਾਲ ਰੇਤ ਦਾ ਤੂਫਾਨ ਆਇਆ। ਦਿੱਲੀ NCR ਦੇ ਲੋਕਾਂ ਵਿੱਚ ਡਰ ਫੈਲ ਗਿਆ ਤੇ ਲੋਕਾਂ ਦੀਆਂ ਘਰਾਂ ਤੇ ਦੀਵਾਰਾਂ ਤੇ ਛੱਤਾਂ ਉੱਤੇ ਮਿੱਟੀ ਜੰਮ ਗਈ। ਐਪਲ ਦੇ ਮਾਲਕ ਟਿਮ ਕੁੱਕ ਨੂੰ ਅਮਰੀਕਾ ਦੇ ਰਾਸ਼ਟਰਪਤੀ ਡੋਨਾਲਡ ਟਰੰਪ ਨੇ ਸਲਾਹ ਦਿੱਤੀ ਹੈ ਕਿ ਉਹ ਭਾਰਤ ਵਿੱਚ ਐਪਲ ਫੋਨ ਦਾ ਨਿਰਮਾਣ ਨਾ ਕਰੇ। ਉਹਨਾਂ ਨੇ ਕਿਹਾ ਹੈ ਕਿ ਅਮਰੀਕਾ ਦੇ ਵਿੱਚ ਹੀ ਇਸ ਦੀ ਪ੍ਰੋਡਕਸ਼ਨ ਨੂੰ ਵਧਾਵੇ ਤੇ ਭਾਰਤ ਆਪਣਾ ਖਿਆਲ ਆਪ ਰੱਖ ਸਕਦਾ ਹੈ। ਪ੍ਰਧਾਨ ਮੰਤਰੀ ਨਰਿੰਦਰ ਮੋਦੀ ਨੇ ਆਪਰੇਸ਼ਨ ਸਿੰਦੂਰ ਤੈਅ ਸਮੇਂ ਤੋਂ 5 ਦਿਨ ਪਹਿਲਾਂ ਹੀ ਕੀਤਾ ਗਿਆ ਹੈ। ਉਹਨਾਂ ਨੇ ਕਿਹਾ ਹੈ ਕਿ ਉਹਨਾਂ ਇੰਦਰਾ ਗਾਂਧੀ ਅਤੇ ਅਟਲ ਬਿਹਾਰੀ ਵਾਜਪਾਈ ਦੀ ਨੀਤੀ ਅਪਣਾਈ ਹੈ। ਰੱਖਿਆ ਮੰਤਰੀ ਰਾਜਨਾਥ ਸਿੰਘ ਨੇ ਕਿਹਾ ਹੈ ਕਿ ਅੱਤਵਾਦੀਆਂ ਨੇ ਧਰਮ ਦੇਖ ਕੇ ਲੋਕਾਂ ਨੂੰ ਮਾਰਿਆ ਹੈ, ਜਦਕਿ ਅਸੀਂ ਤਰਾਲ ਵਿੱਚ 3 ਅੱਤਵਾਦੀਆਂ ਨੂੰ ਉਹਨਾਂ ਦੇ ਕਰਮ ਦੇਖ ਕੇ ਮਾਰਿਆ ਹੈ। ਰਾਹੁਲ ਗਾਂਧੀ ਪਟਨਾ ਵਿੱਚ ਫੂਲੇ ਫਿਲਮ ਦੇਖ ਰਹੇ ਸਨ ਤੇ ਇਸ ਸਮੇਂ 400 ਕਾਂਗਰਸੀ ਵਰਕਰ ਉੱਥੇ ਆ ਗਏ। ਉਹਨਾਂ ਨੂੰ ਸੀਟ ਨਾ ਮਿਲੀ, ਜਿਸ ਕਾਰਨ ਥੀਏਟਰ ਦੇ ਬਾਹਰ ਕਾਫੀ ਹੰਗਾਮਾ ਹੋ ਗਿਆ। ਮਣੀਪੁਰ ਵਿੱਚ ਸੁਰੱਖਿਆ ਫੋਰਸਾਂ ਨੇ 10 ਅੱਤਵਾਦੀਆਂ ਨੂੰ ਮਾਰ ਮੁਕਾਇਆ ਤੇ 7 ਅੱਤਵਾਦੀਆਂ ਨੂੰ ਸੁਰੱਖਿਆ ਫੋਰਸਾਂ ਵੱਲੋਂ ਗ੍ਰਿਫਤਾਰ ਕੀਤਾ ਗਿਆ ਹੈ। ਮਾਨਸੂਨ ਬੰਗਾਲ ਦੀ ਖਾੜੀ ਵਿੱਚ ਪਹੁੰਚ ਗਿਆ। 27 ਮਈ ਤੱਕ ਇਹ ਕੇਰਲ ਦੇ ਤੱਟ ਨਾਲ ਟਕਰਾ ਜਾਵੇਗਾ ਤੇ ਮੱਧ ਪ੍ਰਦੇਸ਼ ਸਮੇਤ 20 ਰਾਜਾਂ ਵਿੱਚ ਮੀਂਹ ਅਤੇ ਤੂਫਾਨ ਦੇ ਅਲਰਟ ਜਾਰੀ ਕੀਤਾ ਗਿਆ ਹੈ। ਲਖਨਊ ਵਿੱਚ ਚੱਲਦੀ ਬੱਸ ਵਿੱਚ ਅੱਗ ਲੱਗ ਗਈ, ਜਿਸ ਨਾਲ 5 ਲੋਕ ਝੁਲਸ ਕੇ ਮੌਤ ਹੋਈ ਹੈ, ਜਦਕਿ ਇਸ ਬੱਸ ਵਿੱਚ 80 ਲੋਕ ਸਵਾਰ ਸਨ। ਸੁਪਰੀਮ ਕੋਰਟ ਨੇ ਕਿਹਾ ਹੈ ਕਿ ਵਕਫ ਬੋਰਡ ਦੇ ਸਬੰਧ ਵਿੱਚ ਜੋ ਪਟੀਸ਼ਨਾਂ ਦਰਜ ਕੀਤੀਆਂ ਗਈਆਂ ਹਨ, ਉਸ ਦੀ ਸੁਣਵਾਈ 20 ਮਈ ਨੂੰ ਕੀਤੀ ਜਾਵੇਗੀ। ਚੀਨ ਨੇ ਬ੍ਰਾਜ਼ੀਲ, ਪੀਰੂ, ਉਰੂਗਵੇ, ਚਿੱਲੀ ਤੇ ਅਰਜਨਟੀਨਾ ਦੇ ਲੋਕਾਂ ਨੂੰ ਮੁਫਤ ਵੀਜ਼ਾ ਦੇਣ ਦਾ ਐਲਾਨ ਕੀਤਾ ਹੈ। ਟਰੰਪ ਨੇ ਮੁਕੇਸ਼ ਅੰਬਾਨੀ ਦੇ ਨਾਲ ਕਤਰ ਵਿੱਚ ਮੁਲਾਕਾਤ ਕੀਤੀ। ਅੱਜ ਉਹ UAE ਦੇ ਦੌਰੇ ਤੇ ਪਹੁੰਚ ਜਾਣਗੇ। ਚੀਨ ਨੇ ਅਮਰੀਕਾ ਦੇ ਬੋਇੰਗ ਜਹਾਜ਼ ਦੀ ਡਿਲੀਵਰੀ ਤੋਂ ਬੈਨ ਨੂੰ ਹਟਾ ਦਿੱਤਾ ਗਿਆ ਹੈ। ਪਾਕਿਸਤਾਨ ਦੇ ਪ੍ਰਧਾਨ ਮੰਤਰੀ ਨੇ ਕਿਹਾ ਹੈ ਕਿ ਅਸੀਂ ਭਾਰਤ ਦੇ ਘਮੰਡ ਨੂੰ ਮਿੱਟੀ ਵਿੱਚ ਮਿਲਾ ਦਿੱਤਾ ਹੈ। ਸੋਨੇ ਦੀਆਂ ਕੀਮਤਾਂ ਵਿੱਚ ਲਗਾਤਾਰ ਗਿਰਾਵਟ ਦਰਜ ਕੀਤੀ ਜਾ ਰਹੀ ਹੈ। ਪ੍ਰਤੀ 10 ਗ੍ਰਾਮ 2375 ਅੱਜ ਇਸ ਵਿੱਚ ਗਿਰਾਵਟ ਦਰਜ ਕੀਤੀ ਗਈ, ਜੋ ਹੁਣ ਕਿ ਸੋਨੇ ਦੀ ਕੀਮਤ 91,484 ਤੱਕ ਪਹੁੰਚ ਗਈ ਹੈ। ਤੁਰਕੀ ਅਤੇ ਅਜ਼ਰਬੈਨ ਵਿੱਚ ਭਾਰਤੀਆਂ ਨੇ ਟੂਰਿਸਟ ਦਾ ਬਾਈਕਾਟ ਕਰਨਾ ਸ਼ੁਰੂ ਕਰ ਦਿੱਤਾ ਗਿਆ ਹੈ। 250 ਅਰਜ਼ੀਆਂ ਮੇਕ ਮਾਈ ਟ੍ਰਿਪ ਉੱਤੇ ਵਾਪਸ ਜਾਂ ਕੈਂਸਲ ਕਰਵਾਈਆਂ ਗਈਆਂ ਹਨ। ਵਰਲਡ ਟੈਸਟ ਚੈਂਪੀਅਨ ਲਈ 30 ਕਰੋੜ 79 ਲੱਖ ਰੁਪਏ ਦੀ ਇਨਾਮੀ ਰਾਸ਼ੀ ਰੱਖੀ ਗਈ ਹੈ। ਭਾਰਤ ਤੀਸਰੇ ਨੰਬਰ 'ਤੇ ਰਹੀ ਸੀ, ਇਸ ਨੂੰ 12 ਕਰੋੜ 32 ਲੱਖ ਰੁਪਏ ਮਿਲਣਗੇ। ਮੁਹੰਮਦ ਕੈਫ ਨੇ ਕਿਹਾ ਹੈ ਕਿ ਵਿਰਾਟ ਕੋਹਲੀ ਹੋਰ ਟੈਸਟ ਖੇਡਣਾ ਚਾਹੁੰਦਾ ਸੀ, ਪਰੰਤੂ ਚੋਣ ਕਮੇਟੀ ਨੇ ਉਹਨਾਂ ਦਾ ਸਾਥ ਨਹੀਂ ਦਿੱਤਾ। ਹਾਕੀ ਏਸ਼ੀਆ ਕੱਪ 27 ਅਗਸਤ ਤੋਂ ਲੈ ਕੇ 7 ਸਤੰਬਰ ਤੱਕ ਖੇਡਿਆ ਜਾਵੇਗਾ। ਇਹ ਬਿਹਾਰ ਦੇ ਰਾਜਗੀਰ ਵਿੱਚ ਖੇਡਿਆ ਜਾਵੇਗਾ। ਆਸਟ੍ਰੇਲੀਆ ਦੀ ਟੀਮ ਦਾ ਭਾਰਤ ਵਿੱਚ ਆਉਣਾ ਅਜੇ ਤੱਕ ਸ਼ੱਕੀ ਲੱਗਦਾ ਹੈ, ਕਿਉਂਕਿ ਭਾਰਤ ਵਿੱਚ ਹੁਣੇ-ਹੁਣੇ ਦੋਹਾਂ ਦੇਸ਼ਾਂ ਦੇ ਵਿਚਕਾਰ ਟਕਰਾਅ ਹੋ ਕੇ ਹਟਿਆ ਹੈ।